ਦੁਨੀਆ ਦੇ ਅੰਦਰ ਚਾਰ ਪ੍ਰਕਾਰ ਦੇ ਇਨਸਾਨ ਨੇ। ਇੱਕ ਦੁਨਿਆਵੀ ਹੈ, ਦੂਜਾ ਜਗਿਆਸੂ ਹੈ, ਤੀਜਾ ਸਾਧ ਹੈ, ਚੌਥਾ ਸੰਤ ਹੈ। ਇਹ ਚੇਤੇ ਰੱਖਣਾ ਜੀ, ਦੁਨੀਆ ਦੇ ਅੰਦਰ ਚਾਰ ਪ੍ਰਕਾਰ ਦੇ ਇਹ ਮਨੁੱਖ ਨੇ। ਪਹਿਲਾ ਦੁਨਿਆਵੀ ਬੰਦਾ ਹੈ, ਦੂਜਾ ਜਗਿਆਸੂ ਹੈ, ਤੀਜਾ ਸਾਧ ਹੈ, ਚੌਥਾ ਸੰਤ ਹੈ। ਦੁਨਿਆਵੀ ਮਨੁੱਖ ਉਹ ਹੁੰਦਾ ਹੈ ਜਿਹੜਾ ਵਿਚਾਰਾ ਸੰਸਾਰ ਦੇ ਧੰਦੇ ਹੀ ਕਰਦਾ ਰਹਿੰਦਾ ਹੈ, ਬੇਅਰਥ ਦੇ ਧੰਦੇ। ਉਹ ਦਿਨ ਦੇ ਵਿੱਚ ਧੰਦੇ ਕਰਦਾ ਤੇ ਰਾਤ ਨੂੰ ਉਹਨਾਂ ਧੰਦਿਆਂ ਦੇ ਸੁਪਨੇ ਵੀ ਲੈਂਦਾ ਹੈ। ਉਹ ਕਦੇ ਰੱਬ ਦੀ ਬੰਦਗੀ ਨਹੀਂ ਕਰਦਾ, ਉਹਦਾ ਸਿਮਰਨ ਨਹੀਂ ਕਰਦਾ, ਉਹਦੇ ਜੀਵਨ ਵਿੱਚ ਕੋਈ ਪਾਠ, ਪੂਜਾ, ਸਿਮਰਨ, ਭਜਨ, ਬੰਦਗੀ ਆਦਿ ਕੁਝ ਵੀ ਹੈ, ਬਸ ਕੰਮ ਕਰਦਾ ਹੈ। ਰਾਤ ਨੂੰ ਸੁਪਨੇ ਵੀ ਫਿਰ ਉਹਨਾਂ ਕੰਮਾਂ ਦੇ ਲੈਂਦੇ ਮਹਾਰਾਜ। ਗੁਰੂ ਅਰਜਨ ਸਾਹਿਬ ਕਹਿੰਦੇ, ਦਿਨੇ ਬੇਕਾਰ ਕਰਤ ਸ਼ਰਮ ਪਾਇਓ, ਨੈਣੀ ਨੀਂਦ ਸੁਪਨ ਵਰਣਾਇਓ। ਕਹਿੰਦੇ ਦਿਨ ਦੇ ਵਿੱਚ ਉਹ ਬੰਦੇ ਨੇ ਬੇਅਰਥ ਦੇ ਕੰਮ ਕੀਤੇ, ਬੇਕਾਰ ਤੇ ਬੇਅਰਥ ਕੰਮ। ਨੈਣੀ ਨੀਂਦ, ਅੱਖਾਂ 'ਤੇ ਨੀਂਦ ਆ ਗਈ, ਭਾਵ ਰਾਤ ਪੈ ਗਈ ਤੇ ਸੁਪਨਾ ਚੱਲਿਆ, ਸੁਪਨੇ ਵਿੱਚ ਬੜਾ ਉਹੀ ਕੰਮਾਂ ਦੇ ਉਹਨੂੰ ਸੁਪਨੇ ਆਉਂਦੇ ਹੁੰਦੇ। ਇੱਕ ਹੁੰਦਾ ਹੈ ਜਗਿਆਸਾ, ਕਿ ਅੰਦਰ ਕੁਝ ਇੱਛਾ ਪੈਦਾ ਹੋ ਗਈ ਰੱਬ ਨੂੰ ਮਿਲਣ, ਪਰਮਾਤਮਾ ਨੂੰ ਮਿਲਣ ਦੀ ਇੱਛਾ ਪੈਦਾ ਹੋ ਗਈ, ਉਹ ਆਪਣੀ ਕਿਰਤ ਵੀ ਕਰਦਾ ਹੈ ਤੇ ਉਹ ਪਰਮਾਤਮਾ ਨੂੰ ਧਿਆਉਣ ਦਾ ਯਤਨ ਵੀ ਕਰਦਾ ਹੈ। ਜਿਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਨੇ ਇੱਕ ਉਦਾਹਰਨ ਦਿੱਤੀ ਬਾਣੀ ਦੇ ਅੰਦਰ, ਕਹਿੰਦੇ ਜਦੋਂ ਭਗਤ ਧੰਨਾ ਜੀ ਨੇ ਸੁਣਿਆ ਕਿ ਨਾਮਦੇਵ ਜੀ ਨੇ ਰੱਬ ਨੂੰ ਪਾ ਲਿਆ, ਭਗਤ ਕਬੀਰ ਜੀ ਨੇ ਰੱਬ ਨੂੰ ਪਾ ਲਿਆ, ਭਗਤ ਰਵਿਦਾਸ ਜੀ ਨੇ ਰੱਬ ਨੂੰ ਪਾ ਲਿਆ, ਭਗਤ ਸੈਣ ਜੀ ਨੇ ਰੱਬ ਨੂੰ ਪਾ ਲਿਆ। ਹੁਣ ਇਹ ਗੱਲਾਂ ਸੁਣ ਕੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਭਗਤ ਧੰਨਾ ਜੀ ਵੀ ਰੱਬ ਦੀ ਭਗਤੀ ਵੱਲ ਤੁਰ ਪਏ। ਅੰਦਰ ਇੱਛਾ ਪੈਦਾ ਹੋ ਗਈ ਰੱਬ ਨੂੰ ਪਾਉਣ, ਅੰਦਰ ਕੁਝ ਜਗਿਆਸਾ ਪੈਦਾ ਹੋ ਗਿਆ, ਉਹਨੂੰ ਕਹਿੰਦੇ ਜਗਿਆਸਾ, ਜਿਹਦੇ ਅੰਦਰ ਜਗਿਆਸਾ ਪੈਦਾ ਹੋ ਜਾਵੇ। ਇਹ ਵੀ ਸੁਣ ਕੇ ਜਾਟੜੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ। ਇਹ ਦੂਜਾ ਇਨਸਾਨ, ਪਹਿਲਾ ਦੁਨਿਆਵੀ ਸੀ ਧੰਦੇ ਕਰਦਾ, ਦੂਜੇ ਜਿਹਦੇ ਅੰਦਰ ਜਗਿਆਸਾ ਪੈਦਾ ਹੋਈ। ਭਗਤ ਧੰਨਾ ਜੀ ਨੇ ਸੁਣਿਆ ਕਿ ਇਹ ਭਗਤ ਜੀ ਰੱਬ ਨੂੰ ਪਾ ਗਏ ਨੇ, ਮੈਂ ਵੀ ਪਾ ਸਕਦਾ, ਅੰਦਰ ਇੱਛਾ ਪੈਦਾ ਹੋ ਗਈ।
ਤੀਜਾ ਹੈ ਸਾਧਨਾ ਕਰਨ ਵਾਲਾ, ਆਪਣੇ ਮਨ ਨੂੰ ਸਾਧਦਾ ਹੈ, ਵਾਰ-ਵਾਰ ਸਾਧਦਾ, ਆਪਣੇ ਮਨ ਨੂੰ ਸੰਕੋਚਣ ਦਾ ਯਤਨ ਕਰਦਾ ਹੈ। ਦੁਨੀਆ ਦੇ ਧੰਦਿਆਂ ਵੱਲੋਂ, ਦੁਨੀਆ ਦੇ ਵਿਕਾਰਾਂ ਵੱਲੋਂ ਉਹ ਆਪਣੇ ਆਪ ਨੂੰ ਸੰਕੋਚਣ ਦਾ ਯਤਨ ਕਰਦਾ, ਸਾਧਨਾ ਕਰਦਾ, ਉਹਨੂੰ ਕਹਿੰਦੇ ਨੇ ਸਾਧ। ਕਿ ਆਪਣੇ ਗਿਆਨ ਅੰਦਰੇ, ਕਰਮ ਅੰਦਰੇ ਜਾਂ ਆਪਣੇ ਮਨ ਨੂੰ ਉਹਨੇ ਸਾਧਨਾ ਆਰੰਭ ਕਰ ਦਿੱਤਾ। ਭਾਈ ਗੁਰਦਾਸ ਕਹਿੰਦੇ ਜਿਹੜਾ ਮਨ ਨੂੰ ਸਾਧਦਾ ਹੈ ਉਹੀ ਅਸਲ ਵਿੱਚ ਸਾਧ ਹੈ। ਐਸੇ ਮਨ ਸਾਧ ਸਾਧ ਸਾਧਨਾ ਕੇ ਸਾਧ ਪੈ, ਸਗਲ ਸੰਸਾਰ ਕੋ ਉਧਾਰ ਅਬ ਗਾਵੀ। ਭਾਈ ਗੁਰਦਾਸ ਕਹਿੰਦੇ ਫਿਰ ਉਹਨਾਂ ਦੀ ਅਗਵਾਈ ਵਿੱਚ ਸੰਸਾਰ ਦੇ ਲੋਕਾਂ ਦਾ ਉਧਾਰ ਵੀ ਹੋ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ। ਇਹ ਤੀਜਾ ਇਨਸਾਨ। ਚੌਥਾ ਮਹਾਰਾਜ ਕਹਿੰਦੇ ਸੰਤ। ਸੰਤ ਤਾਂ ਫਿਰ ਪੂਰਨ ਹੈ ਨਾ ਮਹਾਰਾਜ ਕਹਿੰਦੇ, ਪਰ ਸਤਿਗੁਰੂ ਨੇ ਸੰਤ ਦੀ ਇੱਕ ਨਿਸ਼ਾਨੀ ਦੱਸੀ ਗੁਰੂ ਅਰਜਨ ਸਾਹਿਬ ਕਹਿੰਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਨਾਨਕਾ ਪੂਰਨ ਸੋਈ ਸੰਤ। ਜਿਹੜੇ ਹਰ ਵੇਲੇ ਰੱਬ ਨੂੰ ਚੇਤੇ ਕਰਦੇ, ਸਾਹ ਲੈਂਦਿਆਂ ਵੀ, ਸਾਹ ਛੱਡਦਿਆਂ ਵੀ, ਕੁਝ ਮੁਖ ਵਿੱਚ ਪਾਉਂਦਿਆਂ ਵੀ, ਉਹ ਹਰ ਵੇਲੇ ਰੱਬ ਨੂੰ ਚੇਤੇ ਕਰਦੇ। ਹਰ ਵੇਲੇ ਹਰ ਇੱਕ ਸਾਹ ਨਾਲ ਰੱਬ ਨੂੰ ਚੇਤੇ ਕਰਨ ਵਾਲਾ ਸੰਤ ਹੈ। ਫਿਰ ਸਤਿਗੁਰੂ ਕਹਿੰਦੇ ਜਿਹੜਾ ਸੰਤ ਹੈ, ਸੰਤ ਤੇ ਰੱਬ ਦੇ ਵਿੱਚ ਕੋਈ ਭੇਦ ਨਹੀਂ, ਕੋਈ ਫਰਕ ਨਹੀਂ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਭਗਤ ਕਬੀਰ ਕਹਿੰਦੇ, ਭਗਤ ਜੀ ਕਹਿੰਦੇ ਸੰਤ ਤੇ ਰਾਮ ਇੱਕ ਹੈ। ਹੁਣ ਇੱਕ ਜਗਿਆਸੂ ਹੈ, ਉਹਦੇ ਅੰਦਰ ਜਾਗ ਪੈਦਾ ਹੋ ਗਈ, ਤੁਰਿਆ ਤਾਂ ਦੁਨਿਆਵੀ ਬੰਦਾ ਤਾਂ ਤੁਰਦਾ ਹੈ ਇਸ ਪਾਸੇ, ਦੁਨਿਆਵੀ ਦਾ ਧੰਦੇ ਕਰਦਾ ਰਹਿੰਦਾ, ਦਿਨ ਤੋਂ ਰਾਤ ਤੱਕ ਕੰਮ ਕਰਦਾ, ਫਿਰ ਰਾਤ ਨੂੰ ਸੌਂ ਕੇ ਉਹਨਾਂ ਦੇ ਸੁਪਨੇ ਲੈਂਦਾ। ਉਹ ਦੁਨਿਆਵੀ ਇੱਕ ਜਗਿਆਸੂ ਹੈ ਜਿਹਦੇ ਨਾਲ ਜਾਗ ਪੈਦਾ ਹੋ, ਭਗਤੀ ਵੱਲੋਂ ਤੁਰਿਆ, ਫਿਰ ਉਹਨੇ ਆਪਣੇ ਮਨ ਨੂੰ ਸਾਧਣਾ ਆਰੰਭ ਕਰ ਦਿੱਤਾ। ਫਿਰ ਹੌਲੀ ਹੌਲੀ ਉਹ ਸੰਤ ਬਣ ਗਿਆ, ਮਨ ਨੂੰ ਸਾਧ ਸਾਧ ਕੇ। ਤੇ ਮਹਾਰਾਜ ਕਹਿੰਦੇ ਜਦੋਂ ਉਹ ਆਪਣੇ ਆਪ ਨੂੰ ਸਾਧ ਲੈਂਦਾ ਨਾ, ਮਨ ਨੂੰ ਸਾਧ ਲੈਂਦਾ, ਫਿਰ ਉਹ ਰੱਬ ਨਾਲ ਜਿਉਂਦੇ ਇੱਕ ਹੋ ਜਾਂਦਾ ਹੈ। ਉਹਨੂੰ ਸੰਤ ਕਹਿੰਦੇ ਨੇ ਮਹਾਰਾਜ। ਇੱਕ ਦੁਨਿਆਵੀ ਹੈ, ਦੂਜਾ ਜਗਿਆਸੂ ਹੈ, ਤੀਜਾ ਸਾਧ ਹੈ, ਚੌਥਾ ਸੰਤ ਹੈ। ਇਹ ਚਾਰ ਇਨਸਾਨ, ਭਾਵ ਚਾਰ ਬਿਰਤੀਆਂ ਦੇ ਲੋਕ ਨੇ ਸੰਸਾਰ ਦੇ ਅੰਦਰ। ਜਿਹੜਾ ਸੰਤ ਹੈ ਉਹ ਰੱਬ ਨਾਲ ਇੱਕ ਹੋ ਜਾਂਦਾ, ਜਿਉਂਦੇ ਜੀ ਪਰਮਾਤਮਾ ਦਾ ਨਾਮ ਜਪ ਜਪ ਕੇ ਉਹਦੀ ਸਿਫਤ ਸਲਾਹ ਕਰ ਕਰਕੇ ਉਹਦੇ ਨਾਲ ਇੱਕ ਹੋ ਜਾਂਦਾ ਜਿਉਂਦੇ। ਉਹਦੇ ਤੇ ਫਿਰ ਰੱਬ ਦੇ ਵਿੱਚ ਕੋਈ ਭੇਦ ਨਹੀਂ, ਭਾਵ ਸੰਤ ਅਤੇ ਰੱਬ ਵਿੱਚ ਕੋਈ ਭੇਦ ਨਹੀਂ।